ਢਲਾਣ ਬਹੁਤ ਜ਼ਿਆਦੀ ਆ ਤੇ ਕਾਫੀ ਖਤਰਨਾਕ ਜੰਗਲ ਆ। ਸ਼ਾਮ ਨੂੰ ਇੱਧਰ ਲੋਕ ਬਹੁਤ ਘੱਟ ਨਿਕਲਦੇ ਆ ਕਿਉਂਕਿ ਇੱਥੇ ਜੰਗਲੀ ਜਾਨਵਰ ਆਮ ਹੀ ਮਿਲਦੇ ਆ। ਬਣਨ ਤੋਂ ਬਾਅਦ ਵਧੀਆ ਹੋ ਗਿਆ। ਦੇਖੋ ਘਰ ਪੁਰਾਣੇ ਤੇ ਸਾਰੇ ਪਾਸੇ ਪੱਕੇ ਰਾਸਤੇ ਬਣੇ ਹੋਏ ਆ। ਦੀਪ ਜੀ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਇਹ ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਇਹ ਪ੍ਰੋਸਪਰ ਹੈ ਜੀ ਅੱਜ, ਇਹ ਵੀ ਆਪਣੇ ਬਾਰੇ ਦੱਸੂਗਾ।
Mister Prosper.
Introduce yourself.
दोस्तों, मेरा नाम Prosper the Traveler, my YouTube channel Prosper the Traveler. We made it in very hilly mountains. Kindly subscribe to Mister Man's channel.
ਮੈਂ ਕਿਹਾ ਮੈਂ ਚੱਲਦਾ ਜਾਂ ਆਪਣੇ ਧਿਆਨ ਚੱਲਿਆ, ਮੈਨੂੰ ਕੀ ਪਤਾ ਮੋਹਰੇ ਬੈਠਾ ਗਾ।
ਹਾਂ,
ਤਾਂ ਉਹਦੀ ਪੈੜ ਤਾਂ ਮੈਨੂੰ ਗਈ ਲੱਗੀ, ਇਹ ਨਹੀਂ ਪਤਾ ਕਿੰਨੇ ਵਜੇ ਗਿਆ ਉਹ।
ਠੀਕ ਹੈ।
ਮੈਂ ਚੱਲਿਆ ਤੇ ਜਿਹੜਾ ਅੱਗੇ ਦੇਖਿਆ ਤਾਂ ਹਲੇ ਐਡੀ ਲੰਮੀ ਪੂਛ ਦਾ ਚੜ ਗਿਆ ਟਿੱਬੇ ਨੂੰ। ਜਿਹੜਾ ਦੇਖਿਆ ਮੈਂ ਉਹ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਮੈਂ ਕਿਹਾ।
ਮੈਂ ਕਿਹਾ ਲੈਪੜ ਬੈਠਾ ਅੱਗੇ।
ਮੈਨੂੰ ਵੀ ਇਦਾਂ ਹੀ ਲੱਗਾ,
ਹਾਂ, ਲੱਗਦਾ ਤਾਂ
ਮੈਨੂੰ ਵੀ ਇਦਾਂ ਹੀ ਲੱਗਾ। ਯਾਰ ਕਿੱਧਰ ਨੂੰ ਨਿਕਲੀ ਜਾਂਦੀ ਅੱਗੇ।
ਮੋਢ ਆ।
ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਜਾ ਰਹੇ Mangowal Nari ਪਿੰਡ, ਪੰਜਾਬ ਵਿੱਚ ਹੀ ਪੈ ਜਾਂਦਾ, ਥੋੜਾ ਪਹਾੜੀ ਏਰੀਆ, ਕੰਢੀ ਏਰੀਆ। ਦਿਖਾਲਦੇ ਤੁਹਾਨੂੰ ਦੱਸਿਆ ਜਾਂਦਾ ਕਿ ਉਹ ਪਿੰਡ ਦੇ ਵਿੱਚ ਇੱਕ ਦਿਨ 'ਚ ਸੌ ਸੌ ਬਰਾਤਾਂ ਚੜ੍ਹਦੀਆਂ ਸੀ। ਬਹੁਤ ਸਮਰਿੱਧ ਪਿੰਡ ਸੀਗਾ। ਤੇ ਆਓ ਦੇਖਦੇ ਹਾਂ ਜਾ ਕੇ ਆਪਾਂ ਅੱਗੇ, ਜੁੜੇ ਰਹੋ ਚੈਨਲ ਦੇ ਨਾਲ। ਨੇਚਰ ਰਿਟਰੀਟ ਰੋਡ ਦੇ ਉੱਤੇ ਹੀ ਹੈ ਜੀ। ਆ ਸਾਹਮਣੇ ਤੁਸੀਂ ਦੇਖ ਲਓ, ਆ ਕੱਚਾ ਰਸਤਾ ਜਾਂਦਾ। ਇਹਦੀ ਵੀਡੀਓ ਬਣਾਈ ਹੈ ਅੱਗੇ ਆਪਾਂ, ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਛੱਡ ਦਾਂਗਾ, ਤੁਸੀਂ ਦੇਖਿਓ। ਬਹੁਤ ਸੋਹਣਾ ਬੋਰਡਿੰਗ ਵਗੈਰਾ ਸਾਰਾ ਕੁਝ ਵਧੀਆ, ਖਾਣਾ ਪੀਣਾ ਵੀ ਬਹੁਤ ਵਧੀਆ। ਰਾਤ ਨੂੰ ਇੱਥੇ ਵੀ ਹਿਰਨ ਵਗੈਰਾ ਘੁੰਮਦੇ ਰਹਿੰਦੇ ਆ। ਜਦੋਂ ਆਪਾਂ ਇੱਧਰ ਜਾਈਦਾ, ਮਾਤਾ ਆਸ਼ਾ ਦੇਵੀ ਹੈ ਨਾ, ਉਹ ਵੀ ਇੱਧਰਲੇ ਪਾਸੇ ਹੀ ਆ। ਦੇਖੋ ਗੱਡੀਆਂ ਮੰਦਿਰ ਤੱਕ ਸਿੱਧੀਆਂ ਜਾ ਸਕਦੀਆਂ। ਗੇਟ ਆ, ਹੁਸ਼ਿਆਰਪੁਰ ਤੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਹੈਗਾ। ਰੋਡ ਦੇਖੋ ਤੁਸੀਂ, ਤੁਹਾਨੂੰ ਸ਼ਾਇਦ ਯਾਦ ਹੋਊਗਾ ਇਹ ਰੋਡ ਜਿਹੜਾ ਨਾ ਮੰਗੋਵਾਲ ਨੂੰ ਬਣਿਆ ਸੀਗਾ, ਆਜ਼ਾਦੀ ਤੋਂ ਪੰਜਾਹ ਸਾਲ ਬਾਅਦ ਬਣਿਆ ਸੀਗਾ। ਪਹਿਲਾਂ ਇਹ ਕੱਚੇ ਰਸਤਿਆਂ ਥਾਣੀ ਹੀ ਲੋਕ ਆਉਂਦੇ ਜਾਂਦੇ ਹੁੰਦੇ ਸੀਗੇ। ਦੇਖੋ ਬਣਨ ਤੋਂ ਬਾਅਦ ਵਧੀਆ ਹੋ ਗਿਆ। ਦੇਖੋ ਘਰ ਪੁਰਾਣੇ ਤੇ ਸਾਰੇ ਪਾਸੇ ਪੱਕੇ ਰਾਸਤੇ ਬਣੇ ਹੋਏ ਆ। ਆ ਦੇਖੋ ਮੂਹਰੇ ਨਦੀ ਆ, ਨਦੀ ਨਹੀਂ ਹੈਗੀ, ਚੋ ਜਿਹਾ ਹੈਗਾ ਇੱਧਰਲੇ ਪਾਸੇ, ਖੱਡ ਜੀ ਦੇ ਵਿੱਚ ਦੀ।
ਖੱਡ ਜੀ ਹੈ ਨਾ।
ਗੱਡੀ ਤੇ ਆਓ ਤਾਂ ਬੜੇ ਹਿਸਾਬ ਨਾਲ ਆਉਣ ਦੀ ਲੋੜ ਆ। ਰੋਡ ਵਧੀਆ ਵੈਸੇ, ਕੋਈ ਏਡਾ ਵੀ ਮਾੜਾ ਨਹੀਂ ਹੈਗਾ।
ਉਹ ਪੁਰਾਣਾ ਹੀ।
ਪਹਾੜੀ ਏਰੀਆ ਦੇ ਵਿੱਚ ਆ ਦੇਖੋ ਘਰ ਨਵੇਂ ਵੀ ਹਰ ਤਰ੍ਹਾਂ ਦੇ ਬਣ ਚੁੱਕੇ ਆ, ਪੁਰਾਣੇ ਘਰ ਕਾਫੀ ਹੈਗੇ ਆ। ਇਹ Mangowal Nari ਜਿਹੜਾ ਪਿੰਡ ਆ ਨਾ, ਕਾਫੀ ਏਰੀਏ ਦੇ ਵਿੱਚ ਫੈਲਿਆ ਹੋਇਆ, ਇੱਕ ਜਗ੍ਹਾ ਇਕੱਠਾ ਪਿੰਡ ਨਹੀਂ ਹੈਗਾ। ਕੁਛ ਘਰ ਕਿਤੇ, ਕੁਛ ਕਿਤੇ, ਕੁਛ ਕਿਤੇ, ਕਈ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਆ।
ਆ ਦੇਖੋ ਇਸ ਪਾਸੇ ਘਰ, ਇਹ ਸਾਰੇ ਮੰਗੋਵਾਲ ਦੇ ਵਿੱਚ ਹੀ ਪੈ ਜਾਂਦੇ ਆ। ਆ ਦੇਖੋ, ਜੰਗਲ ਦੇ ਵਿੱਚ ਰਹਿਣਾ ਕੋਈ ਏਡੀ ਵੀ ਛੋਟੀ ਗੱਲ ਨਹੀਂ, ਕਿਉਂਕਿ ਜੰਗਲੀ ਜਾਨਵਰ ਬਹੁਤ ਹੈ, ਪਾਣੀ ਪੂਣੀ ਦਾ ਸਾਧਨ ਹੈਗਾ, ਇਸ ਕਰਕੇ ਨਾ ਜੰਗਲੀ ਜਾਨਵਰ ਕਾਫੀ ਸਾਰੇ ਇਹਦੇ ਨੇੜੇ ਤੇੜੇ ਰਹਿੰਦੇ ਆ। ਆਹ ਦੇਖੋ, ਵਧੀਆ ਮਾਹੌਲ ਹੈ ਯਾਰ। ਆ ਦੇ ਇੱਥੇ ਯਾਰ ਗਿੱਲਾ ਹੋ ਗਿਆ ਅੱਗੇ, ਕਿਤੇ
ਠੰਡਾ ਹੋ ਗਿਆ ਬੜਾ
ਹਾਂ
ਫਾਸੀ ਨਾ ਜਾਵੇ ਗੱਡੀ।
ਭਾਈ, ਮੈਂ ਉਹੀ ਕਹਿਣਾ
ਹਾਂ,
ਹੈ ਹਾਂ
ਭਾਜੀ, ਗਿੱਲਾ ਹੋ ਗਿਆ,
ਅੱਗੇ ਕੰਮ ਗਿੱਲਾ ਵੀ ਧੱਕਾ ਮਾਰਨਾ ਪਊਗਾ ਜੀ।
ਹੈ ਨਹੀਂ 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 ਆਪਾਂ ਟਰੈਕਟਰ ਟਰੂਕਟਰ ਸੱਦ ਲੈਣਾ ਕੋਈ।
ਗਿੱਲਾ ਹੋ ਗਿਆ, ਮੋੜ ਲਈ ਇੱਥੋਂ।
ਟਰੈਕਟਰ ਦਾ ਨਹੀਂ, ਆਪਾਂ ਨੂੰ ਧੱਕਾ ਲਾਉਣਾ ਪੈਣਾ।
ਹੈ ਆਹੋ ਯਾਰ, ਗਿੱਲਾ ਹੋਣ ਲੱਗ ਪਿਆ।
ਮੈਂ ਨਾ ਨਾ ਜ਼ਿਆਦਾ ਗਿੱਲਾ ਹੋ ਗਿਆ,
ਹਾਂ
ਚੱਲ ਉੱਥੋਂ ਮੋੜ ਕੇ ਲੈ ਆਉਂਦੇ ਆ, ਦੇਖਦੇ ਆ। ਆਹ ਫਾਸੀ ਨਾ ਜਾਵੇ ਕਿਤੇ।
ਮੈਂ ਕਹਿੰਦਾ ਫਿਸਲਣ ਲੱਗ ਪਿਆ।
ਹੈਂ, ਪਰ ਲੈਪੜ ਇਦਾਂ ਦੀ ਜਗ੍ਹਾ 'ਚ ਬੈਠਾ ਹੋਣਾ ਕਿਤੇ, ਗਿੱਲੀ ਜਗ੍ਹਾ, ਠੰਡੀ ਜਗ੍ਹਾ 'ਚ।
ਠੰਡੀ ਜਗ੍ਹਾ।
ਦੇਖੀ ਜਾਊ, ਉੱਥੋਂ ਲੈ ਆਵਾਂਗੇ ਕਿਸੇ ਨੇ। ਉਹ ਫੋਨ ਨੰਬਰ ਤਾਂ ਲਿਆ ਹੀ ਆ ਬੰਦੇ ਦਾ, ਆਪਾਂ ਉਹਨੂੰ ਫੋਨ ਕਰਕੇ ਕਹਿ ਦਾਂਗੇ ਕਿ ਟਰੈਕਟਰ ਟਰੂਕਟਰ ਭੇਜ ਦੇ।
ਹੂੰ ਉਹ ਚੁੱਲ੍ਹਾ ਬਣਾਇਆ ਕਿਸੇ ਨੇ ਸ਼ਾਮ,
ਹੈਂ ਆਹੋ, ਆ ਚੁੱਲ੍ਹਾ ਬਣਾਇਆ ਕਿਸੇ ਨੇ, ਕੈਂਪਿੰਗ ਕੀਤੀ ਹੋਈ ਹੈ ਇੱਧਰਲੇ ਪਾਸੇ। ਦੇਖੋ ਜੀ, ਉਧਰਲੇ ਪਾਸੇ ਨੂੰ ਤਾਂ ਜਾ ਨਹੀਂ ਸਕਦੇ। ਉਹ ਦੇਖੋ ਕਿੰਨਾ ਖਤਰਨਾਕ ਜਿਹਾ ਮਾਹੌਲ ਆ।
ਉਹ ਬੜੀ ਸੁਰੰਗ ਜੀ ਬਣੀ ਹੋਈ ਹੈ।
ਇੱਧਰ ਨੂੰ ਦੇਖ ਲੈਂਦੇ ਆ। ਹਾਂ ਲਓ ਜੀ, ਆਹੀ ਕੁਛ ਹੈ ਜੀ ਅੱਗੇ ਵੀ।
ਮੈਂ ਕਿਹਾ ਲੈਪੜ ਬੈਠਾ ਅੱਗੇ।
ਮੈਨੂੰ ਵੀ ਏਦਾਂ ਹੀ ਲੱਗਾ,
ਹਾਂ, ਲੱਗਦਾ ਤਾਂ
ਮੈਨੂੰ ਵੀ ਏਦਾਂ ਹੀ ਲੱਗਾ। ਇਹ ਯਾਰ ਕਿੱਧਰ ਨੂੰ ਨਿਕਲੀ ਜਾਂਦੀ ਅੱਗੇ?
ਮੋਢਿਆ।
ਨਹੀਂ, ਗਾਂਹ ਦੀ ਗਾਂਹ ਚੱਲ ਜਾਣੀ ਹੈ।
ਹੈ ਮੰਗੋਵਾਲ ਖੱਡ ਦੇ ਵਿੱਚ ਦੀ ਜਾ ਰਹੇ ਸੀ ਆਪਾਂ, ਤੇ ਇੱਧਰਲੀ ਸਾਈਡ ਤੇ ਜੰਗਲ ਦੇ ਵਿੱਚ ਸਾਨੂੰ ਕੁਝ ਦਿਸਿਆ। ਅਸੀਂ ਕਿਹਾ ਦੇਖਦੇ ਇੱਧਰ ਕੀ ਹੈਗਾ। ਆਹ ਦੇਖੋ ਜੀ, ਓਹੋ, ਖੂਹ ਆ ਕਾਫੀ ਵੱਡਾ, ਪਾਣੀ ਨਾਲ ਭਰਿਆ ਪਿਆ, ਪੂਰਾ ਭਰਿਆ ਪਿਆ ਪਾਣੀ ਨਾਲ।
ਬਹੁਤ ਬਹੁਤ ਪਾਣੀ ਹੈ ਭਾਜੀ।
ਇਹ ਪਤਾ ਨਹੀਂ ਹੁਣ ਖੇਤੀ ਖੂਤੀ ਵਾਸਤੇ ਜਾਂ ਕਿੱਦਾਂ, ਲੱਗਦਾ ਤਾਂ ਸਰਕਾਰੀ ਆ। ਆਹ ਕੈਲੇ ਜਿਹੇ ਲੱਗੇ ਆ, ਇਹ ਹੁਣ ਵੱਢ ਤੇ ਕਿਸੇ ਨੇ, ਜਾਂ ਆਹ ਦੇਖੋ, ਜਾਂ ਕੋਈ ਤੋੜ ਤੋੜ ਕੇ ਲਿਜਾਣ ਵਾਲਾ ਕੰਮ ਇੱਥੇ ਤਾਂ ਹੈ ਨਹੀਂ ਵੈਸੇ। ਇਹ ਹੁਣ ਬਣਿਆ ਪਤਾ ਨਹੀਂ ਕਾਹਦੇ ਵਾਸਤੇ ਆ, ਸਿੰਚਾਈ ਵਾਸਤੇ ਜਾਂ ਕਿੱਦਾਂ। ਇੱਕ ਕੋਈ ਆਹ ਸਾਹਮਣੇ ਪਾਸੇ ਤੁਹਾਨੂੰ ਦਿਖਾਲਦੇ ਆ, ਸਰਕਾਰੀ ਬਿਲਡਿੰਗ ਹੀ ਲੱਗਦੀ ਕੋਈ। ਆਹ ਦੇਖੋ, ਸ਼ਾਇਦ ਪਾਣੀ ਦਾ ਕੋਈ ਪ੍ਰਬੰਧ ਕਰਨ ਲਈ ਬਣਿਆ ਹੋਊਗਾ, ਤੁਸੀਂ ਦੇਖ ਸਕਦੇ ਹੋ। ਪਾਣੀ ਤਾਂ ਕੁਦਰਤੀ ਹੁੰਦਾ ਥੱਲਿਓਂ, ਆਹ ਦੇਖੋ।
ਨਹੀਂ, ਕੁਦਰਤੀ ਖੂਹ ਹੈ।
ਹਾਂ, ਜਾਂ ਇਦਾਂ ਹੋਣਾ ਆ, ਪਾਣੀ ਉਹ ਜਿਹੜੇ ਮੋਘੇ ਛੱਡੇ ਸਾਈਡਾਂ ਤੇ,
ਵੀ ਇੰਨਾ ਥੱਲਾ ਪਾਣੀ ਆ।
ਹੂੰ ਹੂੰ
ਉਹ ਉਹਨਾਂ ਦੇ ਵਿੱਚ ਚੋ ਦਾ ਪਾਣੀ ਵਿੱਚ ਜਮ੍ਹਾਂ ਹੁੰਦਾ ਹੋਊਗਾ, ਕੁਛ ਨਾ ਕੁਛ ਤਾਂ ਹੋਊਗਾ ਪ੍ਰਬੰਧ।
ਨਹੀਂ ਨਹੀਂ ਨਹੀਂ, ਉਹ ਸੀਮੈਂਟ ਹੈ, ਸੀਮੈਂਟ ਨਾਲ ਬੰਦ ਆ, ਸਾਰੇ ਸੀਮੈਂਟ ਨਾਲ ਬੰਦ ਆ।
ਸੀਮੈਂਟ ਨਾਲ ਬੰਦ ਕੀਤਾ ਇੱਧਰਲਾ, ਉਹ ਖੁੱਲ੍ਹਾ ਆ। ਹਾਂ, ਆਹ ਖੁੱਲ੍ਹਾ ਇੱਕ ਇੱਕ ਉਹ ਉੱਪਰ, ਉਹ ਦੇਖ, ਉਹ ਵੀ ਖੁੱਲ੍ਹਾ ਹੈ ਉੱਪਰ।
ਉਹ ਡਿੱਗ ਪਿਆ ਹੋਣਾ ਨਾ,
ਹਾਂ, ਹੈਗਾ ਕੋਈ ਸਰਕਾਰੀ ਅਦਾਰਾ ਹੀ ਹੈਗਾ ਕੋਈ ਸਰਕਾਰੀ।
ਥੱਲਿਓਂ ਵੀ ਆਉਂਦਾ ਹੋਊਗਾ, ਮੀਂਹ ਵਾਲਾ ਵੀ ਹੋਣਾ ਨਾ।
ਸਿਰਫ ਜੰਗਲ ਹੀ ਜੰਗਲ ਚਾਰੇ ਪਾਸੇ। ਆਹ ਦੇਖੋ, ਆਹ ਸਫੈਦੇ ਲਾਏ ਆ, ਹੋ ਸਕਦਾ ਕਿਸੇ ਦੀ ਪਰਸਨਲ ਪ੍ਰਾਪਰਟੀ ਹੋਵੇ। ਆਹ ਦੇਖੋ ਜੀ, ਇੱਕ ਪੁਰਾਣਾ ਘਰ ਬਿਲਕੁਲ ਪਿੱਪਲ ਦੇ ਥੱਲੇ, ਇਸ ਟਾਈਮ ਕੋਈ ਰਹਿ ਨਹੀਂ ਰਿਹਾ ਇੱਥੇ। ਆਹ ਦੇਖੋ, ਇਦਾਂ ਦੇ ਰਾਸਤੇ ਆ, ਲੋਕਾਂ ਦਾ ਜੀਵਨ ਦੇਖ ਲਓ ਕਿਸ ਤਰ੍ਹਾਂ ਦਾ ਹੋਏਗਾ।
ਪੂਰਾ ਆਫ ਰੋਡ ਹੀ ਆ।
ਆਫ ਰੋਡਿੰਗ ਨਾਲੋਂ ਵੀ ਖਤਰਨਾਕ ਰੋਡ ਹੈ ਦੀਪਾ ਜੀ, ਇਦਾਂ ਹੀ ਆ ਨਾ?
ਹੋਰ ਹੋਰ ਆਫ ਰੋਡਿੰਗ ਦਾ ਪੂਰਾ ਐਕਸਪੀਰੀਅੰਸ।
ਪੂਰਾ ਐਕਸਪੀਰੀਅੰਸ, ਫੁੱਲ ਐਡਵੈਂਚਰ ਹੈ ਜੀ ਇਸ ਟਾਈਮ ਤਾਂ। ਆਹ ਦੇਖੋ ਜੀ।
ਉਹ ਵੀ ਪਾਣੀ ਆ ਜਾਂਦਾ ਉੱਪਰ।
ਹਾਂ, ਪਾਣੀ ਇਧਰੋਂ ਕਾਫੀ ਆਉਂਦਾ ਇੱਥੇ।
ਹੂੰ।
ਆਹ ਦੂਜੀ ਚੱਕ ਮੋਰਿਓ, ਗੱਡੀ ਦਾ ਜ਼ੋਰ ਲੱਗਦਾ ਇੱਥੇ ਪੂਰਾ। ਉਹ ਉਹ ਦੂਜੀ ਚੱਕ ਪਰੇ ਕਰ ਦੇ ਨੂੰ। ਨਹੀਂ ਨਹੀਂ, ਉਹਨੂੰ ਏਸੀ ਰਹਿਣ ਦੇ, ਚੱਲਦਾ ਭਾਵੇਂ ਏਸੀ ਨਹੀਂ, ਕੋਈ ਚੱਕਰ ਨਹੀਂ। ਏਸੀ ਔਨ ਕਰ ਦੇ, ਕੋਈ ਚੱਕਰ ਨਹੀਂ ਏਸੀ ਦਾ। ਲਓ ਜੀ ਦੇਖੋ, ਗੱਡੀ ਪੂਰੀ ਅੱਗ ਕੱਢਦੀ ਇਸ ਟਾਈਮ।
ਡੀਰਾ ਪੂਰੀ ਅੱਗ ਕੱਢਦੀ ਵਿੱਚੋਂ।
ਆਹ ਹੀ ਜਿਹੜੀ ਜ਼ਿਆਦਾ ਖਤਰਨਾਕ ਚੜ੍ਹਾਈ ਸੀਗੀ।
ਹੂੰ।
ਆ ਦੇਖੋ, ਹਜੇ ਵੀ ਤਾਂਹ ਨੂੰ ਜਾਈ ਜਾਂਦੇ ਆਪਾਂ। ਜਿੰਨਾ ਅੱਗੇ ਥੱਲੇ ਨੂੰ ਆਏ ਆ, ਓਨਾ ਹੀ ਹੁਣ ਉੱਪਰ ਨੂੰ। ਆਹ ਦੇਖੋ ਜੀ ਪੁਰਾਣੇ ਘਰ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਦਾ ਜੀਵਨ ਹੈ ਲੋਕਾਂ ਦਾ। ਪੰਜਾਬ ਦਾ ਇਲਾਕਾ, ਅਸੀਂ ਕਹਿੰਦੇ ਪੰਜਾਬ ਬੜਾ ਤਰੱਕੀ 'ਚ ਹੈ, ਤੇ ਆਹ ਤੁਹਾਡੇ ਸਾਹਮਣੇ ਦੇਖ ਲਓ। ਆਹ ਦੇਖੋ ਜੀ,
ਬਸ ਜੀ।
ਭਗਤ ਜੀ ਕਹਿ ਲਓ, ਬਾਨਰ ਸੈਨਾ ਕਹਿ ਲਓ, ਇੱਕ ਉਹ ਬੜੇ ਗੌਰ ਨਾਲ ਦੇਖ ਰਿਹਾ, ਉਹ ਦੇਖੋ। ਆਹ ਗਲੀਆਂ ਆ, ਇਦਾਂ ਦਾ ਲੋਕਾਂ ਦਾ ਰਹਿਣ ਸਹਿਣ ਹੈ। ਆਹ ਦੇਖੋ, ਅੱਗੇ ਗੱਡੀ ਜਾਊ ਕਿ ਨਹੀਂ? ਨਹੀਂ ਜਾਊਗੀ ਲੱਗਦੀ।
ਹੂੰ। ਅੱਗੇ ਹੁਣ ਵੈਸੇ ਅੱਗੇ ਖੁੱਲਾ ਆ ਵੈਸੇ ਰਸਤਾ।
ਘਰ ਦੇਖੋ ਜੀ ਕਿੰਨਾ ਸ਼ਾਨਦਾਰ ਆ, ਖੁੱਲੀ ਜਗ੍ਹਾ। ਹਾਂ, ਨਹੀਂ ਅੱਗੇ ਉੱਦਾਂ ਤੇ ਜਾਂਦੀਆਂ ਗੱਡੀਆਂ। ਘਰ ਦੇਖੋ ਕਿੰਨਾ ਪਿਆਰਾ, ਉੱਪਰ ਸਲੇਟਾਂ ਪਾ ਕੇ ਛੱਤ ਪਾਈ ਹੋਈ, ਜਿੱਦਾਂ ਪਹਿਲੀਆਂ 'ਚ ਬਣਦੇ ਹੁੰਦੇ ਸੀ।
ਹਿਮਾਚਲ 'ਚ ਜ਼ਿਆਦਾ ਦੇਖਣ ਨੂੰ ਮਿਲਦਾ।
ਹਿਮਾਚਲ 'ਚ ਜ਼ਿਆਦਾ ਇਦਾਂ ਦੇ, ਪਹਾੜੀ ਏਰੀਏ 'ਚ ਇਦਾਂ ਦੇ ਮਿਲਦੇ ਇਹਨਾਂ ਨੂੰ ਦੇਖਣ ਨੂੰ। ਆਹ ਦੇਖੋ ਜੀ, ਬਹੁਤ ਹੀ ਪਿਆਰਾ ਵਿਊ ਸਾਈਡਾਂ ਤੋਂ। ਆਹ ਹੈ ਜੀ ਘਰ, ਕਿੰਨੇ ਪਿਆਰੇ ਲੱਗ ਰਹੇ ਦੇਖੋ ਪਹਾੜਾਂ ਦੇ ਵਿੱਚ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਆਪਾਂ ਖੜੇ ਹਾਂ Mangowal Nari ਪਿੰਡ। ਇੱਥੇ Mangowal Nari ਵੀ ਕਹਿੰਦੇ ਤੇ ਕੁਛ ਨਰੀ ਵੀ ਕਹਿੰਦੇ ਆ। ਅਸੀਂ ਦੋਨੇ ਚੀਜ਼ਾਂ ਦੇਖੀਆਂ ਤੇ ਅੱਜ ਆਪਣੀ ਟੀਮ ਦੇ ਵਿੱਚ ਰਾਜੂ ਤਾਂ ਹੈਗਾ ਹੀ ਆ ਤੇ ਨਾਲ ਮਿਸਟਰ ਦੀਪ, ਇਹ ਆਪਣੇ ਬਾਰੇ ਦੱਸਣਗੇ। ਦੀਪ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਇਹ ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਭਾਜੀ ਨਾਲ ਆਏ ਹੋਏ ਹਾਂ ਜੀ ਬਲੌਗ ਸ਼ੂਟ ਕਰਨ ਵਾਸਤੇ। ਦੀਪ ਟਰੈਵਲ ਪੀ ਬੀ ਜ਼ੀਰੋ ਅੱਠ ਮੇਰੇ ਚੈਨਲ ਦਾ ਨਾਂ ਹੈ ਜੀ, ਸ਼ਾਇਦ ਤੁਸੀਂ ਦੇਖਦੇ ਵੀ ਹੋਵੋ। ਤੇ ਨਾਲ ਆਪਣੇ ਪ੍ਰੋਸਪਰ ਹੈ ਜੀ ਅੱਜ, ਇਹ ਵੀ ਆਪਣੇ ਬਾਰੇ ਦੱਸੂਗਾ।
Mister Prosper.
Introduce yourself.
दोस्तों, मेरा नाम Prosper the Traveler, my YouTube channel Prosper the Traveler. We made it in very hilly mountains. Kindly subscribe to Mister Man's channel, Mister Man's channel. We love you so much.
Good good.
ਅੱਛਾ ਅੱਛਾ।
ਹਾਂ, ਤੇ ਤੁਹਾਨੂੰ ਆਪਾਂ ਇਹ ਨਰੀ ਪਿੰਡ ਬਾਰੇ ਅੱਜ ਸਾਰੀ ਜਾਣਕਾਰੀ ਦੇਵਾਂਗੇ, ਦੱਸਾਂਗੇ ਜਿੰਨਾ ਵੀ ਹੋਇਆ। ਆਪਾਂ ਇਹਦੇ ਬਾਰੇ ਸੁਣਿਆ ਸੀਗਾ ਕਿ ਇਸ ਪਿੰਡ ਦੇ ਵਿੱਚ ਅਹ, ਕੋਈ ਸੌ ਸੌ ਬਰਾਤਾਂ ਨਿਕਲਦੀਆਂ, ਪਰ ਅਸੀਂ ਆਣ ਕੇ ਦੇਖਿਆ ਪਿੰਡ ਦੇ ਵਿੱਚ, ਸਾਰਾ ਪਿੰਡ ਦਾ ਹਾਲ ਚਾਲ ਦੇਖਿਆ ਅਸੀਂ ਤੇ ਪਰ ਹੁਣ ਦੇਖਦੇ ਹਾਂ ਅਸੀਂ ਕਿਸੇ ਨੂੰ ਮਿਲ ਕੇ ਗੱਲਬਾਤ ਕਰਦੇ ਕਿ ਵਾਕਈ ਸੌ ਸੌ ਬਰਾਤਾਂ ਇੱਥੋਂ ਨਿਕਲਦੀਆਂ ਸੀ। ਆ ਜਾਓ ਜੀ, ਅੱਗੇ ਚੱਲਦੇ ਹਾਂ। ਆਪਾਂ ਸਰਪੰਚ ਸਾਹਿਬ ਦੇ ਘਰ ਆਏ ਸੀ, ਸੀਤਾਰਾਮ ਜੀ ਦੇ, ਤੇ ਉਹ ਤਾਂ ਸ਼ਾ- ਅਹ ਗਏ ਹੋਏ ਆ। ਕਿੱਥੇ ਗਏ ਜੀ?
ਇਸ ਵੇਲੇ ਸ਼ੋਪ 'ਤੇ ਹੋਣੇ।
ਸ਼ਾਪ ਤੇ ਆ। ਕਿੱਥੇ ਸ਼ਾਪ ਹੈਗੀ?
Mangowal.
Mangowal ਹੈ, ਠੀਕ ਹੈ ਜੀ। ਤੇ ਹਾਂਜੀ, ਪਿੰਡ ਬਾਰੇ ਦੱਸੋ ਕੁਛ।
ਮੇਨ ਰੋਡ 'ਤੇ। ਪਿੰਡ ਬਾਰੇ ਸਰ ਬਹੁਤ ਵਧੀਆ ਹੈ, ਬੈਟਰ ਹੈ।
ਪਹਿਲਾਂ ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸੁਨੀਲ ਹੈ ਜੀ।
ਸੁਨੀਲ ਜੀ। ਸੁਨੀਲ ਜੀ, ਤੁਸੀਂ ਕੀ ਕਰਦੇ ਹੋ?
ਸੁਨੀਲ ਕੁਮਾਰ। ਮੈਂ ਦੁਬਈ ਜੋਬ ਕਰਦਾ।
ਅੱਛਾ, ਦੁਬਈ ਜੌਬ ਕਰਦੇ ਹੋ, ਠੀਕ ਹੈ।
ਹਾਂਜੀ।
ਤੇ ਇਹ ਪਿੰਡ ਦੇ ਬਾਰੇ ਅਸੀਂ ਅਕਸਰ ਸੁਣੀਦਾ ਕਿ ਇਸ ਪਿੰਡ ਦੇ ਵਿੱਚੋਂ ਸੌ ਸੌ ਬਰਾਤਾਂ ਚੜ੍ਹਦੀਆਂ ਸੀਗੀਆਂ, ਇਹ ਸੱਚ ਆ?
ਜੀ ਬਿਲਕੁਲ।
ਕਦੋਂ ਦੀ ਗੱਲ ਹੈ ਇਹ?
ਇਹ ਸਿੰਸ ਬਹੁਤ ਪੁਰਾਣੀ ਹੈ, ਸਾਡੇ ਬਾਬੇ ਦਾਦਿਆਂ ਤੋਂ ਵੀ।
ਪੁਰਾਣੀ ਗੱਲ ਆ ਨਾ। ਹਾਂ, ਤੇ ਉਸ ਟਾਈਮ ਪਿੰਡ ਦੀ ਆਬਾਦੀ ਜ਼ਿਆਦਾ ਹੋਏਗੀ?
ਕਾਫੀ ਹੋਣੀ ਹੈ।
ਬਹੁਤ ਹੋਏਗੀ ਨਾ। ਹਾਂਜੀ, ਤੇ ਹੁਣ ਕਿੰਨੀ ਆਬਾਦੀ ਹੈ ਇਸ ਟਾਈਮ?
ਇਸ ਟਾਈਮ ਦੋ ਢਾਈ ਸੌ ਦੇ ਕਰੀਬ ਹੋਣੀ ਹੈ। ਕਾਫੀ ਲੋਕ ਚਲੇ ਵੀ ਗਏ ਆ, ਕੁਛ ਇੱਕ ਮੁੜ ਵੀ ਰਹੇ ਆ ਵਾਪਸ।
ਅੱਛਾ ਜੀ,
ਇਹ ਇਹ ਹਿਸਾਬ ਹੈ।
ਠੀਕ ਹੈ। ਤੇ ਪਿੰਡ 'ਚ ਮਤਲਬ ਪਹਿਲੀਆਂ ਦੇ ਵਿੱਚ ਸੀਗਾ ਇਹ, ਤਾਂ ਉਹਦਾ ਕੁਛ ਹੈ ਅਹ, ਮਤਲਬ ਜਿੱਦਾਂ ਪਹਿਲਾਂ ਬਹੁਤ ਜ਼ਿਆਦਾ ਘਰ ਸੀ ਉਹਨਾਂ, ਜਿੱਦਾਂ ਘਰ ਟੁੱਟੇ ਭੱਜੇ ਜਾਂ ਕੁਛ ਹੋਰ?
ਸਰ, ਉਹਦੇ ਲਈ ਤਾਂ ਹੁਣ ਐਵੇਂ ਕਹੀਏ ਤੇ ਮੇਰੇ ਖਿਆਲ 'ਚ ਕੁਛ ਇੱਕ ਨਿਸ਼ਾਨ ਬਾਕੀ ਹੋਣੇ ਆ, ਬਾਕੀ ਆਲਮੋਸਟ ਮਤਲਬ ਖਤਮ ਹੀ ਹੈ।
ਅੱਛਾ ਜੀ, ਖਤਮ ਹੈ। ਮਤਲਬ ਪੁਰਾਣਾ ਬਹੁਤ ਵੱਡਾ ਪਿੰਡ ਸੀਗਾ ਇਹ।
ਹਾਂ, ਅਗਰ ਪਿੰਡ ਘੁੰਮਣਾ ਹੈ, ਉਹ ਚੀਜ਼ਾਂ ਦੇਖਣੀਆਂ, ਤੇ ਉਹਦੇ ਲਈ ਤੁਹਾਨੂੰ ਬਹੁਤ ਟਾਈਮ ਚਾਹੀਦਾ ਘੁੰਮਣ ਵਾਸਤੇ।
ਅੱਛਾ ਜੀ, ਕਿਉਂ, ਦੂਰ ਹੈ, ਜੰਗਲ 'ਚ ਹੈ?
ਦੂਰ 'ਚ ਕਿਸੇ ਦਾ ਤਿੰਨ ਕਿਲੋਮੀਟਰ ਨੂੰ ਹੋਣਾ, ਕਿਸੇ ਦਾ ਦੋ ਕਿਲੋਮੀਟਰ ਹੋਣਾ।
ਅੱਛਾ ਜੀ, ਦੂਰ ਹੈ।
ਹਾਂ, ਕਿਤੇ ਮਤਲਬ ਜਿੱਦਾਂ ਚੋਅ ਦੇ ਵਿੱਚੋਂ ਦੀ ਜਾਣਾ ਪੈਣਾ, ਪੈਦਲ ਰਸਤੇ ਹੈਗੇ ਆ ਇਹ ਸਾਰੇ।
ਅੱਛਾ ਜੀ, ਤੇ ਜੰਗਲੀ ਏਰੀਆ ਤੇ ਜੰਗਲੀ ਜਾਨਵਰ
ਜੰਗਲੀ ਜਾਨਵਰ ਤਾਂ ਫਿਰ ਮਿਲਦੇ ਹੀ ਮਿਲਣੇ ਆ, ਕਿਤੇ ਨਾ ਕਿਤੇ ਤਾਂ ਟੱਕਰੇ ਹੀ ਜਾਣਗੇ।
ਮਿਲਣਗੇ ਬਹੁਤ ਜ਼ਿਆਦਾ। ਅੱਛਾ ਅੱਛਾ ਜੀ, ਖਤਰਨਾਕ ਵੀ ਹੈ ਨਾ?
ਖਤਰਨਾਕ ਵੀ ਹੈ।
ਹਾਂਜੀ ਹਾਂਜੀ। ਜਿਹੜਾ ਪਿੰਡ ਹੈ ਮਤਲਬ ਅੱਗੇ ਸੀਗਾ ਬਹੁਤ ਵੱਡਾ, ਵੀ ਜਿੱਦਾਂ ਹੁਸ਼ਿਆਰਪੁਰ ਦੇ ਨੇੜੇ ਤੇੜੇ ਤੱਕ ਜਾ ਲੱਗਦਾ ਸੀ ਕਹਿੰਦੇ, ਇਹ ਸੱਚ ਹੈ?
ਹਾਂ, ਬਿਲਕੁਲ ਬਿਲਕੁਲ।
ਠੀਕ ਹੈ। ਤੇ ਉੱਪਰ ਜਿੱਦਾਂ ਹਿਮਾਚਲ ਤੋਂ ਆਉਂਦੇ ਕੀ ਸਰਾਵਾਂ ਵਗੈਰਾ ਦਾ ਅਹ, ਕਹਿੰਦੇ ਇਹ ਹੁੰਦੀਆਂ ਸੀ?
ਹਾਂਜੀ, ਪਹਿਲਾਂ ਇੱਥੇ ਮਤਲਬ ਜਿਹੜਾ ਵੀ ਆਉਂਦਾ, ਜਿੱਦਾਂ ਹਿਮਾਚਲ ਤੋਂ ਆਉਂਦੇ ਸੀ ਤੇ ਇੱਥੇ ਰੁਕ ਕੇ ਜਾਂਦੇ ਸੀ।
ਹਾਂਜੀ।
ਆਹ ਮਤਲਬ ਆਹ ਰੋਡ ਤਾਂ ਬਾਅਦ ਚੋਂ ਬਣਿਆ, ਇੱਥੋਂ ਮਤਲਬ ਇੱਥੋਂ ਹੀ ਆਹ ਚੋਅ ਵੱਲ ਦੀ ਪੈਦਲ ਜਾਂਦੇ ਹੁੰਦੇ ਸੀ। ਜਿਵੇਂ ਚੌਹਾਲ ਡੈਮ ਲੱਗਿਆ ਹੋਇਆ ਤੇ ਆਹੀ ਰਸਤਾ ਹੁੰਦਾ ਸੀ ਚੋਅ ਚੋਅ ਦੀ, ਮਤਲਬ ਇੱਧਰੋਂ ਦੀ ਆਉਣਾ ਆ, ਚੋਅ ਦੀ ਇੱਧਰੋਂ ਦੀ ਚੜ੍ਹ ਕੇ ਤੇ ਅੱਗੇ ਫਿਰ ਜਾਣਾ ਗਗਰੇਟ ਵਾਲੀ ਸਾਈਡ ਨੂੰ।
ਅੱਛਾ, ਇਹ ਚੋਅ ਦੇ ਵਿੱਚ। ਹਾਂਜੀ। ਅੱਛਾ, ਇੱਧਰ ਦੀ ਹੁੰਦਾ ਸੀ। ਹਾਂ, ਮੋਰ ਬਹੁਤ ਬੋਲਦੇ ਤੁਹਾਡੇ।
ਉਹ ਤਾਂ ਫਿਰ ਜੀ ਕੁਦਰਤੀ ਹੈ, ਨੇਚਰ ਹੈ, ਨੈਚੁਰਲੀ ਹੈ ਸਭ ਕੁਛ।
ਬਿਲਕੁਲ ਕੁਦਰਤ ਦੇ ਨੇੜੇ ਆ ਤੁਸੀਂ। ਹਾਂਜੀ, ਹਾਂ, ਕੁਦਰਤ ਦੀ ਗੋਦ 'ਚ ਕਹਿ ਸਕਦੇ ਹਾਂ ਜੀ। ਹੋਰ ਪਿੰਡ ਬਾਰੇ ਕੁਛ?
ਪਿੰਡ ਵਧੀਆ ਸਰ।
ਹਾਂ, ਸਹੀ ਆ। ਰੇਂਜ ਰੂੰਜ ਵਧੀਆ ਤੁਹਾਡੇ ਪਿੰਡ 'ਚ?
ਰੇਂਜ ਇਹ ਸਰਪੰਚ ਸਾਹਿਬ ਦੀ ਦੇਣ ਹੈ ਜੀ, ਉਹਨਾਂ ਨੇ ਟਾਵਰ ਲਵਾਇਆ, ਨਹੀਂ ਤਾਂ ਪਹਿਲਾਂ ਤਾਂ ਬਹੁਤ ਔਖਾ ਸੀਗਾ।
ਜੀ ਵਧੀਆ ਗੱਲ ਆ। ਹਾਂਜੀ ਹਾਂਜੀ, ਧੰਨਵਾਦ ਜੀ ਤੁਹਾਡਾ।
Thank you.
ਅੱਛਾ, ਤੁਸੀਂ ਜਾਨਵਰ ਉੱਦਾਂ ਦੇਖੇ ਤੁਸੀਂ ਇੱਥੇ?
ਸ਼ਰਮ ਆਉਂਦੀ ਹੈ।
ਉਹ ਕਿਹੜਾ ਸਾਧਨ ਹੁੰਦੇ ਸੀ?
ਅੱਜ ਤੋਂ ਪੰਜਾਹ ਸਾਲ ਬਾਅਦ, ਸਾਲ ਪਹਿਲਾਂ ਕਹਿੰਦੇ।
ਪੰਜਾਹ ਸਾਲ ਕਿਹਾ, ਸੱਤਰ ਸਾਲ ਦੀ ਮੈਂ ਪਹਿਲਾਂ ਹੀ ਗੱਲ ਤੁਹਾਨੂੰ ਦੱਸਾਂ, ਸਾਡੇ ਕੋਲ ਬਜ਼ੁਰਗਾਂ ਨੇ ਜੰਦੇ ਰੱਖੇ ਤੇ
ਅੱਛਾ,
ਕਾਹਦੇ ਵਾਸਤੇ?
ਬਾਗ ਨੂੰ ਲਾਉਣ ਵਾਸਤੇ ਘਰਾਂ ਵਿੱਚੋਂ ਪਸ਼ੂ ਲੈ ਜਾਂਦੇ ਕੱਢ ਕੇ, ਮੰਜੇ ਨਾਲ ਖੋਲ ਲੈਂਦੇ ਸੀ।
ਅੱਛਾ,
ਜਿੰਦੇ ਕਿੱਡੇ ਕਿੱਡੇ ਮਤਲਬ ਕੀ?
ਜਿੰਦੇ ਲੱਗੇ ਸੀਗੇ।
ਜਿੰਦੇ ਜਿੱਦਾਂ ਜੀ ਉਹ ਨਹੀਂ ਹੁੰਦੀ ਕੜੁੱਕੀ ਚੂਹੇ ਫੜਨ
ਅੱਛਾ
ਚੂਹੇ ਫੜਨ ਵਾਲੀ
ਵਾਲੀ,
ਅੱਛਾ ਅੱਛਾ,
ਜਿੱਦਾਂ ਕੜਿੱਕੀ
ਇਹ
ਅੱਛਾ,
ਇਦਾਂ ਦਾ।
ਗੋਲ ਜੰਦਾ ਹੁੰਦਾ, ਪਿੰਜਰਾ ਹੁੰਦਾ ਸੀ ਜੀ, ਉਹ ਬਾਗ ਉਹਦੇ ਵਿੱਚ
ਠੀਕ ਆ ਠੀਕ ਆ
ਵੀ ਜਦੋਂ ਪੈਰ ਪਊਗਾ ਉਹ ਫਸ ਜਾਏਗਾ।
ਨਾ ਪੈਰ ਫਸਿਆ ਜਦੋਂ ਉਹ ਬੰਦ ਹੋ ਜਾਣਾ, ਉਹ
ਠੀਕ ਆ। ਆਹ ਚੀਜ਼ ਇਹ ਆ ਸ਼ਿਕੰਜਾ ਜਿਹਾ।
ਹਾਂ।
ਇਹ ਚੀਜ਼ ਬਣ ਜਾਂਦੀ। ਜੇ ਲੱਤ ਹੁਣ ਫਸ ਗਈ ਵਿੱਚ ਇਦਾਂ ਦੇ ਵਿੱਚ ਤਾਂ ਉਹ ਨਿਕਲਣੀ ਤਾਂ ਹੈ ਨਹੀਂ ਉਹ।
ਹਾਂ,
ਹੂੰ ਤੇ ਅੱਜ ਕੱਲ ਅੱਜ ਕੱਲ ਮਤਲਬ ਜਿਹੜੇ ਸ਼ੇਰ ਉਹ ਘੱਟ ਦੇਖਣ ਨੂੰ ਮਿਲਦੇ ਕਿ ਹੈਗੇ ਆ?
ਮਤਲਬ ਜੇ ਜਾਂ ਤਾਂ ਲੱਤ ਟੁੱਟੂਗੀ। ਨਹੀਂ, ਸ਼ੇਰ ਤਾਂ ਹੈ ਨਹੀਂ, ਬਾਘ ਹੈ, ਬਾਘ ਤਾਂ ਤੰਦੂਏ ਹੈ।
ਬਾਘ ਹੈਗੇ ਆ, ਤੇਂਦੂਏ ਆ ਜ਼ਿਆਦੇ।
ਹਾਂਜੀ।
ਤੇਂਦੂ ਆ, ਸ਼ੇਰਾਂ ਦਾ ਤਾਂ ਸੁਣਿਆ ਮੈਂ ਵੀ।
ਨਹੀਂ ਨਹੀਂ, ਸ਼ੇਰ ਹੈ ਨਹੀਂ।
ਤੇਂਦੂ ਕੱਲ ਪਰਸੋਂ ਸਾਨੂੰ ਅਸੀਂ ਇੱਥੇ ਸੀਗੇ ਤੇ ਸਾਨੂੰ ਹਿਰਨ ਮਿਲੇ ਚਾਰ ਇਕੱਠੇ, ਰੋਡ ਦੇ ਉੱਤੇ ਘੁੰਮ ਰਹੇ ਸੀਗੇ ਇਹ ਇਦਾਂ।
ਹਾਂਜੀ। ਹੂੰ ਹੁਣ ਤੁਹਾਡੇ ਕੋਲ ਇੰਨਾ ਟਾਈਮ ਹੈ ਨਹੀਂ, ਨਹੀਂ ਤਾਂ ਤੁਹਾਨੂੰ ਬਾਘ ਤੰਦੂਏ ਵੀ ਦਿਖਾ ਦਿੰਦੇ ਫਿਰ, ਲੇਕਿਨ ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ ਇਹਨਾਂ ਕੰਮਾਂ ਵਾਸਤੇ।
ਅੱਛਾ
ਹੁਣ ਜੇ ਜਾਣਾ ਤਾਂ ਅਸੀਂ ਚੋ ਚੋ ਚੱਲ ਜਾਈਏ ਨਾ, ਠੰਡੇ ਠੰਡੇ ਪਾਣੀ ਦੇ ਕੰਢੇ ਕੰਢੇ, ਕਿਤੇ ਨਾ ਕਿਤੇ ਤੁਹਾਨੂੰ ਬੈਠੇ ਮਿਲ ਜਾਣਾ, ਪੱਕਾ ਹੀ ਗਰੰਟੀ ਹੈ, ਗਰੰਟੀ ਹੈ।
ਅੱਛਾ, ਸਹੀ ਆ। ਚੱਲੀਏ ਆਪਾਂ, ਚੱਲੀਏ ਫੇ।
ਤੁਹਾਡੇ ਕੋਲ ਟਾਈਮ ਨਹੀਂ ਤਾਂ ਟਾਈਮ ਤਾਂ ਹੁਣ ਤਿੰਨ ਚਾਰ ਘੰਟੇ ਲੱਗਣੇ, ਮੈਂ ਤਾਂ ਵਿਹਲਾ ਹੀ, ਮੈਂ ਤਾਂ ਚੱਲ ਪਣਾਗਾ।
ਨਹੀਂ
ਆਈ ਤਾਂ ਮੈਂ ਤਾਂ ਹੋਰ ਵੀ ਘੰਟੇ ਡੇਢ
ਨਹੀਂ, ਪਰ ਸਾਡੇ ਤੋਂ ਭੱਜ ਨਹੀਂ ਹੋਣਾ ਨਾ।
ਨਹੀਂ, ਮੈਂ ਆਪਣਾ।
ਘੰਟੇ ਨੂੰ ਘੁੰਮਣ ਜਾਣਾਗਾ।
ਹਾਂ, ਸਾਡੇ ਤੋਂ ਭੱਜ ਨਹੀਂ ਹੋਣਾ ਨਾ।
ਹਾਂਜੀ, ਘੰਟਾ ਡੇਢ ਘੰਟੇ ਨੂੰ ਤਾਂ ਮੈਂ ਵੀ ਉੱਦਾਂ ਵੀ ਘੁੰਮਣ ਜਾਣਾਗਾ।
ਅੱਛਾ ਅੱਛਾ ਜੀ।
ਹਾਂਜੀ, ਸਵੇਰੇ ਸ਼ਾਮ
ਮਤਲਬ ਇੱਥੇ ਅੱਗੇ ਜਾ ਕੇ ਚੋ ਦੇ ਕੋਲ ਕੋਲ ਉੱਥੇ ਆਪਾਂ ਨੂੰ ਇਹ ਮਿਲ ਸਕਦਾ, ਠੰਡੀ ਜਗ੍ਹਾ ਤੇ ਬੈਠਾ ਹੋਣਾ ਕਿਤੇ ਨਾ ਕਿਤੇ।
ਪਾਣੀ ਦੇ ਕੰਢੇ, ਪਾਣੀ ਦੇ ਕੰਢੇ ਤੇ ਠੰਡੀ ਜਗ੍ਹਾ ਹੋਣੀ ਹੈ।
ਹਾਂ, ਅੱਛਾ ਜੀ।
ਰਾਤ ਨੂੰ ਉਹਨਾਂ ਘੁੰਮਣਾ ਫਿਰਨਾ ਗਾ, ਮਾਰਾਂ ਕਰਨੀਆਂ ਫਿਰ।
ਹਾਂ
ਮੈਂ ਕਿਹਾ ਮੈਂ ਚੱਲਦਾ ਆਪਣੇ ਧਿਆਨ ਚੱਲਿਆ, ਮੈਨੂੰ ਕੀ ਪਤਾ ਮੋਹਰੇ ਬੈਠਾ ਗਾ, ਤਾਂ ਉਹਦੀ ਪੈੜ ਤਾਂ ਮੈਨੂੰ ਗਈ ਲੱਗੀ, ਇਹ ਨਹੀਂ ਪਤਾ ਕਿੰਨੇ ਵਜੇ ਗਿਆ ਉਹ।
ਹਾਂ, ਠੀਕ ਹੈ।
ਮੈਂ ਚੱਲਿਆ ਤੇ ਜਿਹੜਾ ਅੱਗੇ ਦੇਖਿਆ ਤਾਂ ਐਡੀ ਲੰਮੀ ਪੂਛ ਦਾ ਚੜ੍ਹ ਗਿਆ ਟਿੱਬੇ ਨੂੰ। ਜਿਹੜਾ ਦੇਖਿਆ ਮੈਂ ਆਹ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਵਾ, ਨਾਂ ਤਾਂ ਜ਼ਰੂਰ ਸੁਣਿਆ, ਬੱਤੀ ਸਾਲ ਨੌਕਰੀ ਵੀ ਮੈਂ ਝੁਆਲ ਤੋਂ ਆ ਕੇ ਕੀਤੀ ਇੱਥੇ ਤੱਕ, ਲੇਕਿਨ ਉੱਦਾਂ ਉਹਦੀ ਪੈੜ ਦੇਖੀ, ਲੇਕਿਨ ਅੱਖਾਂ ਨਾਲ ਉਹ ਦੇਖਿਆ।
ਹਾਂ, ਠੀਕ ਹੈ। ਹਾਂ,
ਜਿਹੜੇ ਅੱਖਾਂ ਨਾਲ ਦੇਖਿਆ ਨਾ, ਤਾਂ ਮੈਂ ਕਿਹਾ ਹੁਣ ਤੂੰ ਚਲੇ ਤਾਂ ਗਿਆ ਹੀ ਆ, ਲੇਕਿਨ ਮੈਂ ਵੀ ਬਚ ਗਿਆ, ਮੇਰੀ ਵੀ ਜ਼ਿੰਦਗੀ ਦਾ ਸਵਾਲ ਤਾਂ, ਮੇਰੇ ਪਾਸ ਹਥਿਆਰ ਵੀ ਕੋਈ ਨਹੀਂ ਉਦੋਂ, ਇੱਕ ਡੰਡੇ ਨਾਲ ਥੋੜ੍ਹੀ ਬਾਘ ਨਾਲ ਮੁਕਾਬਲਾ ਹੋਣਾ।
ਨਹੀਂ ਹੋਣਾ। ਆਹ ਬਹੁਤ ਸੋਹਣਾ ਬਣਿਆ ਹੋਇਆ ਇੱਧਰਲੇ ਪਾਸੇ ਦੇਖੋ ਤੁਸੀਂ। ਨਮਸਕਾਰ ਭਾਜੀ, ਤੁਹਾਡਾ ਕੀ ਨਾਂ ਜੀ?
ਨਮਸਕਾਰ ਜੀ। ਹਰਜੀਤ ਕੁਮਾਰ।
ਰਜੀਵ ਕੁਮਾਰ ਜੀ।
ਹਾਂਜੀ।
ਰਜੀਵ ਕੁਮਾਰ ਜੀ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਆ?
ਹਾਂਜੀ ਹਾਂਜੀ।
ਇਹ ਪਿੰਡ Mangowal Nari ਪੈਂਦੇ ਆ ਜਾਂ ਇਕੱਲਾ ਹੀ ਮੰਗੋਵਾਲ ਹੈ?
ਨਾਰੀ।
ਨਾਰੀ ਹੈ। ਤੇ ਮੰਗੋਵਾਲ ਕਿਹੜਾ?
ਹਾਂਜੀ, ਮੰਗੋ ਉੱਪਰ ਅ- ਅੱਡਾ।
ਅੱਛਾ, ਜਿਹੜਾ ਅੱਡਾ ਆ।
ਹਾਂਜੀ ਹਾਂਜੀ।
ਅੱਛਾ ਅੱਛਾ, ਉਹ ਕਿੱਡਾ ਕੁ ਪਿੰਡ ਹੈ?
ਉਹ ਅੱਡਾ ਹੀ ਹੈ।
ਬਸ ਅੱਡਾ ਹੀ ਆ?
ਹਾਂਜੀ ਹਾਂਜੀ, ਬਸ।
ਤੇ ਅਸੀਂ ਸੁਣਿਆ ਕਿ Mangowal Nari ਪਿੰਡ, ਨਾਰੀ ਪਿੰਡ ਜਾਂ ਨਰੀ ਪਿੰਡ ਦੇ ਵਿੱਚ ਵੀ ਇੱਕ ਇੱਕ ਦਿਨ ਚ ਸੌ ਸੌ ਬਰਾਤਾਂ ਜਾਂਦੀਆਂ ਸੀ, ਕੀ ਇਹ ਸੱਚ ਆ?
ਹਾਂਜੀ ਹਾਂਜੀ। ਨਹੀਂ, ਪਹਿਲਾਂ ਥੇ।
ਪਹਿਲਾਂ ਸੀਗੇ?
ਹਾਂਜੀ, ਮੁਸਲਮਾਨਾਂ ਬਾਰੇ ਸੀ।
ਅੱਛਾ, ਮੁਸਲਮਾਨਾਂ ਟਾਈਮ ਤੇ।
ਹਾਂਜੀ ਹਾਂਜੀ।
ਅੱਛਾ, ਮਤਲਬ ਪੁਰਾਣੀਆਂ ਗੱਲਾਂ ਆ।
ਹਾਂਜੀ, ਬਹੁਤ ਪੁਰਾਣੀ ਹੈ।
ਤਾਂ ਉਦੋਂ ਘਰ ਬਹੁਤ ਜ਼ਿਆਦੇ ਹੋਣਗੇ ਇੱਥੇ।
ਹਾਂਜੀ ਹਾਂਜੀ।
ਇਹਦਾ ਮਤਲਬ ਇਹ ਸੱਚ ਆ ਵੀ ਸੌ ਸੌ ਬਰਾਤਾਂ ਚੜ੍ਹਦੀਆਂ ਸੀਗੀਆਂ।
ਹਾਂਜੀ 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 ਹਾਂਜੀ।
ਪਰ ਹੁਣ ਤਾਂ ਘਰ ਬਹੁਤ ਥੋੜ੍ਹੇ ਆ।
ਹੁਣ ਤਾਂ ਬਹੁਤ ਘੱਟ ਚੱਲ ਗਏ, ਮੁਸ਼ਕਲਾਂ ਬਹੁਤ ਇੱਥੇ।
ਹਾਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਗੱਲਾਂ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਮੁਸ਼ਕਲਾਂ ਤਾਂ ਤੁਹਾਡੇ ਪਿੰਡ ਦੀਆਂ ਅਸੀਂ ਦੇਖੀਆਂ। ਤੇ
ਹਾਂਜੀ, ਹੁਣ ਤਾਂ ਬਹੁਤ ਮੁਸ਼ਕਲ ਹੈ, ਕੋਈ ਬੱਸ ਬੱਸ ਅੱਡਾ ਨਹੀਂ, ਕੋਈ ਕੁਛ ਨਹੀਂ ਹੈਗਾ।
ਬੱਸ ਅੱਡਾ ਨਹੀਂ ਹੈ।
ਹਾਂਜੀ।
ਤੇ ਸਕੂਲ?
ਕੋਈ ਸਕੂਲ ਉੱਪਰ ਮੰਗਵਾਲੀ ਹੈ, ਪੰਜਵੀਂ ਤੱਕ ਹੈ।
ਅੱਛਾ, ਪੰਜਵੀਂ ਤੱਕ ਮੰਗੋਵਾਲੀ ਸਕੂਲ ਹੈ।
ਹਾਂਜੀ।
ਪਾਣੀ?
ਪਾਣੀ ਕਦੇ ਆਉਂਦਾ, ਕਦੇ ਨਹੀਂ ਵੀ ਆਉਂਦਾ।
ਅੱਛਾ ਜੀ।
ਹਾਂਜੀ।
ਤੇ ਡਾਕਟਰ?
ਡਾਕਟਰ ਆਉਂਦੇ ਕਦੇ ਕਦੇ, ਪੰਦਰਾਂ ਵੀਹ ਦਿਨਾਂ 'ਚ ਇੱਕ ਵਾਰੀ ਆਉਂਦੇ ਆ।
ਕਦੇ ਕਦੇ ਆਉਂਦੇ ਆ। ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਜੰਗਲੀ ਜਾਨਵਰ?
ਜੰਗ ਜੰਗਲੀ ਜਾਨਵਰ ਬਹੁਤ ਹੈ।
ਅੱਛਾ, ਕਿਹੜੇ ਕਿਹੜੇ ਆ?
ਸ਼ੇਰ ਹੈ, ਚੀਤਾ।
ਅੱਛਾ, ਸ਼ੇਰ ਹੈ ਇੱਥੇ?
ਹਾਂਜੀ ਹਾਂਜੀ। ਹਾਂਜੀ, ਬਾਘ ਹੈ।
ਬਾਘ ਵੀ ਹੈ, ਚੀਤੇ ਆ, ਹੋਰ ਸਾਂਬਰ ਵਗੈਰਾ?
ਹਾਂਜੀ ਹਾਂਜੀ। ਹਾਂਜੀ। ਸਾਂਬਰ ਹੈ, ਫਿਰ ਸੂਰ ਹੈ ਨਾ, ਹੋਰ ਬੜੇ।
ਹਾਂ, ਸੂਰ ਹੈ। ਤਾਂ ਉਹਦੇ ਨਾਲ ਫਸਲ ਤੇ ਨੁਕਸਾਨ ਹੁੰਦਾ ਤੁਹਾਡੇ?
ਫ ਫਸਲ ਹੁੰਦੀ ਨਹੀਂ ਇੱਥੇ।
ਅੱਛਾ, ਫਸਲ ਤਾਂ ਉਹ ਦੇਖਿਆ ਅਸੀਂ, ਬਾਂਦਰ ਬਹੁਤ ਹੈ।
ਬਾਂਦਰ ਬਹੁਤ ਹੈ, ਬਾਂਦਰ ਬਹੁਤ ਹੈ। ਹਾਂਜੀ ਹਾਂਜੀ।
ਫਸਲ ਅਸੀਂ ਦੇਖ ਕੇ ਆਏ ਸਾਰੇ, ਸਾਨੂੰ ਕਿਤੇ ਵੀ ਫਸਲ ਤੁਹਾਡੀ ਦਿਖਾਈ ਨਹੀਂ ਦੇ ਰਹੀ।
ਹੈ ਨਹੀਂ, ਹੈ ਨਹੀਂ, ਉਜਾੜ ਪੈ ਗਈ ਇੱਥੇ ਦਾ।
ਉਜਾੜ ਪੈ ਗਿਆ ਬਿਲਕੁਲ।
ਹਾਂਜੀ।
ਤੇ ਤੁਹਾਡਾ ਸਰਵਾਈਵ ਕਿੱਦਾਂ ਕਰਦੇ, ਜ਼ਿੰਦਗੀ ਕਿੱਦਾਂ ਚੱਲਦੀ?
ਮਾੜਾ ਮੋਟਾ ਜੰਗਲਾਂ ਦੇ ਸਿਰ ਪਰ ਹੀ ਮਾੜਾ ਮੋਟਾ ਹੀ ਆ।
ਥੋੜਾ ਬਹੁਤ ਹੀ ਆ। ਠੀਕ ਹੈ।
ਹਾਂਜੀ।
ਭਾਜੀ, ਇਹ ਪਿੰਡ ਦਾ ਨਾਮ Mangowal Nari ਆ।
ਹਾਂਜੀ।
ਮੰਗੋਵਾਲ ਉਹ ਆ ਤੇ ਇਹ ਨਰੀ ਆ।
ਨਾਰੀ।
ਠੀਕ ਹੈ।
ਹਾਂਜੀ।
ਤੇ ਜਿੱਦਾਂ ਹੁਣ ਤੁਸੀਂ ਪਸ਼ੂਆਂ ਦਾ ਤੁਹਾਡਾ ਕੰਮਕਾਰ ਹੈਗਾ ਇੱਥੇ, ਤੇ ਇਹਨਾਂ 'ਚ ਖਤਰਾ ਨਹੀਂ ਹੈਗਾ ਜਾਨਵਰਾਂ ਦਾ, ਜਿੱਦਾਂ ਕੋਈ ਜੰਗਲੀ ਜਾਨਵਰ ਲੈਪੜ ਵਗੈਰਾ ਆਣ ਕੇ ਹਮਲਾ ਕਰ ਦੇਵੇ?
ਹਾਂਜੀ। ਨਹੀਂ ਨਹੀਂ, ਘਰਾਂ 'ਚ ਤਾਂ ਨਹੀਂ।
ਘਰਾਂ 'ਚ ਨਹੀਂ ਹੈਗਾ। ਤੇ ਜਦੋਂ ਜੰਗਲ 'ਚ ਤੁਸੀਂ ਛੱਡਦੇ ਆ, ਉੱਥੇ ਕਦੇ ਇਦਾਂ ਹੁੰਦਾ ਵੀ ਜੰਗਲ ਦੇ ਵਿੱਚ ਹੀ ਰਹਿ ਜਾਣ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਕਈ ਵਾਰੀ ਹੋ ਜਾਂਦਾ। ਜੇ ਰਾਤ ਰਾਤ ਰਹਿ ਗਏ ਨਾ, ਫੇਰ ਹੋ ਜਾਂਦਾ।
ਕਈ ਵਾਰੀ ਹੋ ਜਾਂਦਾ। ਹਾਂਜੀ, ਠੀਕ ਆ।
ਹਾਂਜੀ
ਮਤਲਬ ਲੈਪੜ ਵਗੈਰਾ ਸਾਰੇ ਜੰਗਲੀ ਜਾਨਵਰ ਹੈਗੇ ਆ ਇੱਥੇ।
ਹਾਂਜੀ। ਹਾਂਜੀ ਹਾਂਜੀ।
ਤੇ ਜਿਹੜੀਆਂ ਸੌ ਸੌ ਬਰਾਤਾਂ ਦੀ ਗੱਲ ਕਰਦੇ ਆ ਤੇ ਵੀ ਪਿੰਡ ਦੇ ਵਿੱਚ ਚੜ੍ਹਦੀਆਂ ਸੀਗੀਆਂ, ਉਦੋਂ ਮੁਸਲਮਾਨਾਂ ਦਾ ਪਿੰਡ ਹੁੰਦਾ ਸੀ ਇਹ, ਤੇ ਪਿੰਡ ਇਹੀ ਸੀ ਜਾਂ ਹੋਰ ਵੀ ਸੱਜੇ ਖੱਬੇ ਸੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਨਹੀਂ, ਆਹੀ ਸੀਗਾ।
ਆਹ ਹੀ ਸੀਗਾ।
ਹਾਂਜੀ।
ਤੇ ਇੱਥੇ ਇੰਨੇ ਘਰ ਕਿੱਦਾਂ ਹੋ ਸਕਦੇ ਆ?
ਇੱਥੇ ਪਹਿਲੋਂ ਮੁਸਲਮਾਨ ਅੰਗਰੇਜ਼ਾਂ ਦੇ ਬਾਰੇ ਸੀ।
ਅੱਛਾ, ਠੀਕ।
ਹਾਂਜੀ, ਅੰਗਰੇਜ਼ਾਂ ਦੇ ਬਾਅਦ ਗਏ ਆ ਉਹ।
ਅੱਛਾ, ਅੰਗਰੇਜ਼ਾਂ ਤੋਂ ਬਾਅਦ ਗਿਆ।
ਹਾਂਜੀ।
ਤੇ ਉਹਨਾਂ ਦੇ ਜਿੱਦਾਂ ਜੰਗਲ ਦੇ ਵਿੱਚ ਹੋਰ ਘਰ ਘੁਰ ਪੁਰਾਣੇ ਹੈਗੇ ਕਿਤੇ?
ਹਾਂਜੀ, ਪਹਿਲਾਂ ਸੀਗੇ, ਹੁਣ ਹੈ ਨਹੀਂ।
ਹੁਣ ਨਹੀਂ ਹੈਗੇ।
ਹਾਂਜੀ ਹਾਂਜੀ।
ਮਤਲਬ ਇਹ ਸੱਚ ਆ ਵੀ ਜਿਹੜੇ ਉਦੋਂ ਸੌ ਸੌ ਬਰਾਤਾਂ ਚੜ੍ਹਦੀਆਂ ਸੀਗੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਬਜ਼ੁਰਗਾਂ ਤੋਂ ਸੁਣਿਆ ਜਾਂ ਕਿੱਦਾਂ?
ਹਾਂਜੀ, ਬਜ਼ੁਰਗਾਂ ਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਚਲੋ, ਧੰਨਵਾਦ ਜੀ।
ਹਾਂਜੀ ਹਾਂਜੀ।
Mangowal Nari ਪਿੰਡ, ਮੰਗੋਵਾਲ ਵੱਖਰਾ ਹੈ ਤੇ ਨਾਰੀ ਵੱਖਰਾ ਪਿੰਡ ਹੈ। ਤੇ ਨਾਰੀ ਪਿੰਡ ਦੇ ਵਿੱਚ ਖੜੇ ਇਸ ਟਾਈਮ ਆਪਾਂ। ਤੇ ਜਿੱਦਾਂ ਗੱਲ ਕਰਦੇ ਸੀ ਕਿ ਸੌ ਸੌ ਬਰਾਤ ਦੀ, ਉਹ ਦੱਸਦੇ ਆ ਕਿ ਜਦੋਂ ਮੁਸਲਮਾਨ ਭਰਾ ਇੱਥੇ ਰਹਿੰਦੇ ਹੁੰਦੇ ਸੀ, ਉਸ ਟਾਈਮ ਦੇ ਵਿੱਚ ਇਹ ਚੀਜ਼ਾਂ ਸੀਗੀਆਂ ਕਿ ਬਹੁਤ ਵੱਡਾ ਪਿੰਡ ਸੀਗਾ, ਇੱਕ ਸ਼ਹਿਰ ਹੀ ਸੀਗਾ ਲਗਭਗ। ਉਸ ਟਾਈਮ 'ਤੇ ਸੌ ਸੌ ਬਰਾਤਾਂ ਚੜ੍ਹਦੀਆਂ ਸੀਗੀਆਂ। ਕਿਸੇ ਖਾਸ ਟਾਈਮ ਦੇ ਉੱਤੇ ਸੌ ਬਰਾਤਾਂ ਗਈਆਂ ਹੋਣਗੀਆਂ, ਇਹ ਨਹੀਂ ਕਿ ਰੋਜ਼ ਹੀ ਸੌ ਸੌ ਬਰਾਤਾਂ ਜਾਂਦੀਆਂ ਹੋਣਗੀਆਂ। ਤੇ ਉਹ ਟਾਈਮ ਤਾਂ ਮਸ਼ਹੂਰ ਹੋਇਆ ਇਹ ਪਿੰਡ ਕਿ ਇਸ ਨਾਰੀ ਪਿੰਡ ਦੇ ਵਿੱਚੋਂ ਸੌ ਸੌ ਬਰਾਤਾਂ ਚੜ੍ਹਦੀਆਂ ਸੀ। ਇਹ ਤਾਂ ਕਲੀਅਰ ਹੋ ਗਿਆ ਕਿ ਹਾਂ ਜੀ, ਸੌ ਸੌ ਬਰਾਤਾਂ ਇੱਕ ਦਿਨ ਦੇ ਵਿੱਚ ਜਾਂਦੀਆਂ ਸੀ। ਆ ਇਹ ਪਿੰਡ ਭਾਵੇਂ ਸੁੱਖ ਸੁਵਿਧਾ ਨਾਲੋਂ ਵਾਂਝਾ ਆ, ਪਰ ਨੇਚਰ ਪੱਖੋਂ ਬਿਲਕੁਲ ਰਿਚ ਹੈ। ਆ ਤੁਸੀਂ ਦੇਖੋ ਵਿਊ ਇੱਕ ਵਾਰੀ ਕਿੰਨਾ ਸ਼ਾਨਦਾਰ ਹੈ। ਦੇਖੋ ਪੂਰਾ ਜੰਗਲ, ਮੋਰਾਂ ਦੀਆਂ ਆਵਾਜ਼ਾਂ ਆ ਰਹੀਆਂ ਤੇ ਸੂਰਜ ਦੇਖੋ ਅਸਤ ਹੋਣ ਵਾਲਾ ਹੈ। ਬਹੁਤ ਹੀ ਸ਼ਾਨਦਾਰ ਵਿਊ।
Mangowal Nari ਤੋਂ ਅੱਜ ਦੀ ਬਲੌਗ ਦੀ ਸਮਾਪਤੀ ਹੈ ਜੀ। ਤੇ ਅੱਜ ਦੀਪ ਜੀ ਦੇ ਨਾਲ ਔਰ ਪ੍ਰੋਸਪਰ ਜੀ ਦੇ ਨਾਲ ਬਹੁਤ ਆਨੰਦ ਆਇਆ ਤੇ ਕੋਸ਼ਿਸ਼ ਕਰਾਂਗੇ ਨੈਕਸਟ ਵੀ ਕਿਤੇ ਨਾ ਕਿਤੇ ਅਸੀਂ ਇਕੱਠੇ ਇੱਦਾਂ ਇਸੇ ਤਰ੍ਹਾਂ ਹੀ ਆਈਏ। ਤੇ ਵੀਡੀਓ ਦੀ ਇੱਥੇ ਹੀ ਸਮਾਪਤੀ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਚੰਗਾ ਜੀ, bye bye.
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 Ciao, ciao.
ਰਾਤ ਹੋ ਗਈ ਆ, ਤੁਸੀਂ ਦੇਖ ਸਕਦੇ ਹੋ ਜੰਗਲ ਦਾ ਏਰੀਆ, ਕੁਝ ਵੀ ਹੋ ਸਕਦਾ।